ਕਹਾਣੀ ਮਾਂ ਪੁੱਤ, Kahanikaar Amardeep Singh Gill। ਇਹ ਗੱਲ ਬਹੁਤ ਪੁਰਾਣੀ ਹੈ, ਲਗਭਗ 50 ਸਾਲ ਪੁਰਾਣੀ, ਪਰ ਭੁੱਲੀ ਵਿਸਰੀ ਨਹੀਂ ਹੈ। ਇਹ ਗੱਲ ਮੈਂ ਰੋਜ਼ਾਨਾ ਯਾਦ ਕਰਦਾ ਹਾਂ। ਇਹ ਗੱਲ ਮੈਨੂੰ ਰੋਜ਼ ਯਾਦ ਆਉਂਦੀ ਹੈ। ਇਸ ਗੱਲ ਨੂੰ ਯਾਦ ਕਰਕੇ ਮੈਨੂੰ ਇੱਕ ਅਜੀਬ ਜਿਹਾ ਸੁੱਖ ਮਿਲਦਾ ਹੈ, ਇੱਕ ਰੂਹਾਨੀ ਜਿਹੀ ਸ਼ਾਂਤੀ ਮਿਲਦੀ ਹੈ। ਉਸ ਟਾਈਮ ਮੈਂ ਕੋਈ 3-4 ਸਾਲ ਦਾ ਹੋਵਾਂਗਾ, ਪਰ ਮਾਂ ਦਾ ਦੁੱਧ ਚੁੰਘਦਾ ਸੀ। ਮੈਂ ਆਮ ਬੱਚਿਆਂ ਨਾਲੋਂ ਵੱਡੀ ਉਮਰ ਹੋਣ ਤੱਕ ਮਾਂ ਦਾ ਦੁੱਧ ਪੀਂਦਾ ਰਿਹਾ ਤੇ ਇਹ ਤੁਹਾਨੂੰ ਪਤਾ ਹੀ ਹੈ ਕਿ ਮਾਂ ਦਾ ਦੁੱਧ ਚੁੰਘਣ ਵਾਲੇ ਬੱਚੇ ਮਾਂ ਤੋਂ ਦੂਰ ਨਹੀਂ ਜਾ ਸਕਦੇ। ਪਰ ਪਤਾ ਨਹੀਂ ਕਿਉਂ ਮੈਂ ਉਸ ਦਿਨ ਵੱਡੀ ਭੈਣ ਨਾਲ ਨਾਨਕਿਆਂ ਨੂੰ ਜਾਣ ਲਈ ਤਿਆਰ ਹੋ ਗਿਆ। ਸ਼ਾਇਦ ਨਾਨਕੀ ਜਾਣ ਦਾ ਚਾਅ ਸੀ ਜਾਂ ਫਿਰ ਭੈਣ ਨਾਲ ਬੱਸ 'ਚ ਜਾਣ ਦਾ ਚਾਅ। ਮੇਰੀ ਮਾਂ ਮੈਨੂੰ ਘਰੋਂ ਨਿਕਲਦੇ ਨੂੰ ਹੀ ਯਾਦ ਆਉਣ ਲੱਗ ਪਈ। ਭੈਣ ਦੱਸਦੀ ਹੁੰਦੀ ਹੈ ਕਿ ਮੈਂ ਘਰੋਂ ਬੱਸ ਅੱਡੇ ਤੇ ਆ ਕੇ ਹੀ ਇੱਕ ਵਾਰ ਪੁੱਛ ਲਿਆ ਸੀ, "ਭੈਣੇ, ਆਪਾਂ ਘਰ ਕਦੋਂ ਮੁੜਾਂਗੇ?" ਭੈਣ ਨੂੰ ਪਤਾ ਸੀ ਕਿ ਮੈਂ ਮਾਂ ਨੂੰ ਯਾਦ ਕਰ ਰਿਹਾ ਹਾਂ। ਘਰ ਮਾਂ ਨੂੰ ਵੀ ਪਤਾ ਸੀ ਕਿ ਮੈਂ ਉਸ ਬਿਨਾਂ ਨਹੀਂ ਕਿਤੇ ਜਾ ਸਕਦਾ। ਵੱਡੀ ਬੇਬੇ ਨੂੰ ਤਾਂ ਸਭ ਤੋਂ ਵੱਧ ਫਿਕਰ ਸੀ ਮੇਰਾ, ਪਰ ਕਿਸੇ ਨੇ ਮੈਨੂੰ ਨਾਨਕੀ ਜਾਣ ਤੋਂ ਰੋਕਿਆ ਨਹੀਂ। ਸ਼ਾਇਦ ਸਾਰੇ ਵੇਖਣਾ ਚਾਹੁੰਦੇ ਸੀ ਕਿ ਵੇਖਦੇ ਹਾਂ ਆਪਾਂ ਕਿ ਮੈਂ ਕੀ ਕਰਾਂਗਾ। ਭੈਣ ਨਾਲ ਬਠਿੰਡੇ ਤੋਂ ਬੱਸ ਚੜ੍ਹ ਕੇ ਮੈਂ ਰਾਮਪੁਰਾ ਫੂਲ ਆ ਗਿਆ ਅਤੇ ਰਾਮਪੁਰਾ ਫੂਲ ਤੋਂ ਬੱਸ ਤੇ ਆਪਣੇ ਨਾਨਕੇ ਪਿੰਡ ਜਿਉਂਦ ਪਹੁੰਚ ਗਿਆ। ਜਿਵੇਂ ਹੀ ਬੱਸ ਬਠਿੰਡੇ ਤੋਂ ਦੂਰ ਜਾ ਰਹੀ ਸੀ, ਮੇਰਾ ਮਨ ਬੈਠ ਰਿਹਾ ਸੀ। ਮਾਂ, ਵੱਡੀ ਬੇਬੇ, ਦੂਜੀ ਵੱਡੀ ਭੈਣ ਹੋਰ ਵੱਧ ਯਾਦ ਆ ਰਹੀਆਂ ਸਨ। ਬਸ ਮੇਰਾ ਇੱਕ ਹੀ ਸਹਾਰਾ ਸੀ, ਮੇਰੀ ਵੱਡੀ ਭੈਣ ਮਨਦੀਪ, ਜਿਸ ਦਾ ਹੱਥ ਫੜ ਕੇ ਮੈਂ ਸਾਰਾ ਕੁਝ ਚੁੱਪਚਾਪ ਬਰਦਾਸ਼ਤ ਕਰ ਰਿਹਾ ਸੀ। ਆਥਣ ਦਾ ਵੇਲਾ ਸੀ, ਉੱਤੋਂ ਮੀਂਹ ਵੀ ਲਹਿ ਪਿਆ, ਇਸ ਕਰਕੇ ਹਨੇਰਾ ਕੁਝ ਪਹਿਲਾਂ ਹੀ ਹੋ ਗਿਆ। ਰੋਟੀ ਖਾ ਕੇ ਨਾਨਕਿਆਂ ਦਾ ਸਾਰਾ ਟੱਬਰ ਸੌਣ ਲਈ ਤਿਆਰੀ ਕਰ ਰਿਹਾ ਸੀ। ਮੈਂ ਚੁੱਪਚਾਪ ਸਾਰਾ ਕੁਝ ਅੰਦਰੇ ਅੰਦਰ ਬਰਦਾਸ਼ਤ ਕਰ ਰਿਹਾ ਸੀ। ਆਪਣਾ ਦੁੱਖ ਚੁੱਪਚਾਪ ਅੰਦਰੇ ਅੰਦਰ ਇਕੱਲੇ ਬਰਦਾਸ਼ਤ ਕਰਨ ਦੀ ਤਾਕਤ ਸ਼ਾਇਦ ਮੇਰੇ 'ਚ ਬਚਪਨ ਤੋਂ ਹੀ ਹੈ। ਦੂਜੇ ਪਾਸੇ ਸਾਰੇ ਨਾਨਕੇ ਪਰਿਵਾਰ ਤੇ ਭੈਣ ਨੂੰ ਪਤਾ ਸੀ ਕਿ ਮੇਰੇ ਮਨ ਵਿੱਚ ਕੀ ਚੱਲ ਰਿਹਾ ਹੈ। ਰਾਤ ਸ਼ੁਰੂ ਹੁੰਦੇ ਹੀ ਮੇਰੇ ਨਾਲ ਪਈ ਮੇਰੀ ਭੈਣ ਨੇ ਮੈਨੂੰ ਪਿਆਰ ਨਾਲ ਪੁੱਛਿਆ, "ਮਾਂ ਯਾਦ ਆਉਂਦੀ ਹੈ ਜਾਂ ਭੁੱਖ ਲੱਗੀ ਹੈ?" ਮੈਂ ਬਿਨਾਂ ਬੋਲੇ ਹਾਂ ਵਿੱਚ ਸਿਰ ਹਿਲਾਇਆ ਤਾਂ ਭੈਣ ਨੇ ਪਤਾ ਨਹੀਂ ਮਾਮੇ ਨੂੰ ਜਾਂ ਨਾਨੇ ਨੂੰ ਕੁਝ ਕਿਹਾ ਅਤੇ ਠੀਕ 2 ਮਿੰਟ ਬਾਅਦ ਮਾਂ ਮੇਰੇ ਸਾਹਮਣੇ ਸੀ। ਉਸ ਦੀ ਕੁੜਤੀ ਅੱਧੀ ਮੀਂਹ ਨਾਲ ਭਿੱਜੀ ਹੋਈ ਸੀ ਅਤੇ ਅੱਧੀ ਛਾਤੀਆਂ ਦੇ ਦੁੱਧ ਨਾਲ। ਉਸ ਤੋਂ ਬਾਅਦ ਦਾ ਹਾਲ ਤਾਂ ਭੈਣ ਹੀ ਦੱਸਦੀ ਹੁੰਦੀ ਹੈ ਕਿ ਮੈਂ ਮਾਂ ਨੂੰ ਕਿਵੇਂ ਚਿੰਬੜਿਆ, ਕਿਵੇਂ ਉਸ ਦੀ ਛਾਤੀ ਨਾਲ ਲੱਗ ਕੇ ਦੁੱਧ ਚੁੰਘਿਆ, ਪਰ ਮੈਨੂੰ ਕੁਝ ਯਾਦ ਨਹੀਂ। ਤੁਸੀਂ ਸੋਚਦੇ ਹੋਵੋਗੇ ਕਿ ਮਾਂ ਬਠਿੰਡੇ ਤੋਂ 2 ਮਿੰਟ 'ਚ ਜਿਉਂਦ ਮੇਰੇ ਨਾਨਕੇ ਪਿੰਡ ਕਿਵੇਂ ਆ ਗਈ।
ਦਰਅਸਲ ਹੋਇਆ ਇਹ ਕਿ ਮੇਰੇ ਤੇ ਭੈਣ ਦੇ ਬਠਿੰਡੇ ਤੋਂ ਬੱਸ ਚੜ੍ਹਨ ਤੋਂ ਬਾਅਦ ਅਗਲੀ ਬੱਸ 'ਚ ਹੀ ਬੇਬੇ ਨੇ ਮਾਂ ਨੂੰ ਮੇਰੇ ਨਾਨਕਿਆਂ ਨੂੰ ਤੋਰ ਦਿੱਤਾ ਸੀ। ਉਹਨਾਂ ਨੂੰ ਪਤਾ ਸੀ ਕਿ ਮੈਂ ਮਾਂ ਬਿਨਾਂ ਨਾ ਕੁਝ ਖਾਣਾ ਹੈ ਤੇ ਨਾ ਹੀ ਸੌਣਾ ਹੈ। ਮਾਂ ਮੀਂਹ ਪੈਂਦੇ 'ਚ ਸਾਡੀ ਮਗਰ ਹੀ ਆ ਗਈ ਸੀ, ਪਰ ਬਾਹਰਲੇ ਘਰੇ, ਜੋ ਨਾਨੇ ਦੇ ਛੋਟੇ ਭਰਾ ਦਾ ਘਰ ਸੀ, ਉੱਥੇ ਰੁਕ ਗਈ। ਜਦ ਭੈਣ ਨੇ ਮੇਰਾ ਹਾਲ ਵੇਖਿਆ ਤਾਂ ਮਾਂ ਨੂੰ ਨਾਟਕੀ ਢੰਗ ਨਾਲ ਬਾਹਰਲੇ ਘਰੋਂ ਬੁਲਾ ਲਿਆ ਗਿਆ। ਇਸ ਨੂੰ ਅੰਗਰੇਜ਼ੀ ਸਰਪ੍ਰਾਈਜ਼ ਕਹਿੰਦੇ ਹਨ। ਮੈਂ ਅੱਜ ਵੀ ਰੋਜ਼ਾਨਾ ਇਹ ਗੱਲ ਯਾਦ ਕਰਦਾ ਹਾਂ ਤਾਂ ਸੋਚਦਾ ਹਾਂ ਕਿ ਮਾਵਾਂ ਨੂੰ ਕਿੰਨਾ ਖਿਆਲ ਹੁੰਦਾ ਹੈ ਪੁੱਤਾਂ ਦਾ, ਔਲਾਦ ਦੀਆਂ ਲੋੜਾਂ ਦਾ। ਮਾਂ ਸਭ ਜਾਣਦੀ ਹੁੰਦੀ ਹੈ ਕਿ ਪੁੱਤ ਨੂੰ ਕਦੋਂ ਕੀ ਚਾਹੀਦਾ ਹੈ, ਪੁੱਤ ਦੇ ਦਿਲ ਵਿੱਚ ਕੀ ਹੈ। ਪਰ ਦੂਜੇ ਪਾਸੇ ਮੇਰੇ ਵਰਗੇ ਨਲਾਇਕ ਆਪਣੇ ਦੁਨਿਆਵੀ ਦੁਨੀਆ ਕੰਮਾਂ 'ਚ ਰੁੱਝੇ ਸ਼ਾਇਦ ਕਦੇ ਨਹੀਂ ਸਮਝ ਸਕਦੇ ਕਿ ਮਾਂ ਕੀ ਚਾਹੁੰਦੀ ਹੈ, ਮਾਂ ਦੀ ਕੀ ਲੋੜ ਹੈ ਤੇ ਮਾਂ ਦੇ ਦਿਲ ਵਿੱਚ ਕੀ ਹੈ। ਅਤੇ ਮਾਵਾਂ ਬਹੁਤ ਕੁਝ ਦਿਲ ਵਿੱਚ ਹੀ ਲੈ ਕੇ ਇੱਕ ਦਿਨ ਇਸ ਦੁਨੀਆ ਤੋਂ ਵਿਦਾ ਹੋ ਜਾਂਦੀਆਂ ਨੇ।